ਹਾਂਜੀ, ਅੱਜ ਦੀ ਵੀਡੀਓ ਆਪਾਂ ਤੁਹਾਡੇ ਵਾਸਤੇ ਬਹੁਤ ਵਧੀਆ ਵੀਡੀਓ ਲੈ ਕੇ ਆਏ ਆ। ਜਿਵੇਂ ਕਿ ਦੇਖੋ, ਅਕਸਰ ਹੀ ਆਪਾਂ ਕਢਾਈ ਵਾਲੀਆਂ ਸਲਵਾਰਾਂ ਬਣਾਉਣੇ ਆ ਜਿਨ੍ਹਾਂ ਦੇ ਮੂਹਰੀ ਤੇ ਵਰਕ ਹੁੰਦਾ ਗਾ, ਤੇ ਉਹਦੀ ਆਪਾਂ ਨੂੰ ਸਮੱਸਿਆ ਆਉਂਦੀ ਆ ਵੀ ਜਿਹੜੀ ਉਹਦੀ ਕਢਾਈ ਹੈ ਨਾ, ਉਹ ਆਪਣੇ ਮੂਹਰੀ ਤੇ ਡਿੱਗਣ ਲੱਗ ਜਾਂਦੀ ਹੈ, ਯਾਨੀ ਕਿ ਪੌਂਚੇ ਤੇ ਕਢਾਈ ਡਿੱਗਣ ਲੱਗ ਜਾਂਦੀ ਆ। ਜਿਵੇਂ ਕਿ ਆਪਾਂ ਕਹਿ ਦਿੰਦੇ ਆ ਵੀ ਝੋਲ ਪੈਣ ਲੱਗ ਜਾਂਦਾ ਕਢਾਈ ਦਾ, ਇਹ ਤਰੀਕੇ ਦੀ ਸਮੱਸਿਆ ਆਉਣ ਲੱਗ ਜਾਂਦੀ ਹੈ, ਬਹੁਤ ਭੈਣਾਂ ਨੂੰ ਆਉਂਦੀ ਆ। ਜਿਹੜੀਆਂ ਮੇਰੀਆਂ ਭੈਣਾਂ ਨਵਾਂ ਕੰਮ ਸਿੱਖਦੀਆਂ ਨੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਇਹ ਸਮੱਸਿਆ ਆਉਂਦੀ ਆ ਵੀ ਜਿਹੜੀ ਕਢਾਈ ਵਾਲੀ ਸਲਵਾਰ ਆ ਉਹ ਵੀ ਪੌਂਚੇ ਤੇ ਕਿਉਂ ਡਿੱਗਦੀ ਹੈਗੀ। ਤੇ ਅਕਸਰ ਆ ਦੇਖੋ, ਜਿਵੇਂ ਆਪਣੇ ਹੱਥ 'ਚ ਇਹ ਕਢਾਈ ਵਾਲੀ ਸਲਵਾਰ ਆ, ਇਹਦੇ ਦੇਖੋ ਮੂਹਰੀ ਤੇ ਵਰਕ ਆ, ਇੱਥੋਂ ਦੇਖੋ ਇਹਦੀ ਕਰੀਜ ਆ ਮੂਹਰੀ ਤੇ, ਇਹ ਚੀਜ਼ ਜਿਹੜੀ ਹੈਗੀ ਆ ਇਹ ਪੌਂਚੇ ਤੇ ਡਿੱਗਦੀ ਆ। ਇਹਦੇ ਜਿਹੜੀ ਪੌਂਚੇ ਤੇ ਡਿੱਗਦੀ ਆ, ਇਹਦਾ ਕਾਰਨ ਇਹੀ ਆ ਵੀ ਜਦੋਂ ਆਪਾਂ ਇਹਨੂੰ ਬਣਾਉਣੇ ਆ, ਇਹਨੂੰ ਆਪਾਂ ਸਹੀ ਤਰੀਕੇ ਨਾਲ ਨਹੀਂ ਬਣਾਉਂਦੇ। ਜਦੋਂ ਵੀ ਆਪਾਂ ਇਹਨੂੰ ਸਲਵਾਰ ਨੂੰ ਕਢਾਈ ਵਾਲੀ ਨੂੰ ਬਣਾਉਣੇ ਆ, ਆਪਾਂ ਉਸੇ ਤਰੀਕੇ ਨਾਲ ਬਣਾਉਣ ਲੱਗ ਜਾਂਦੇ, ਜਿਵੇਂ ਆਪਾਂ ਨਾਰਮਲ ਸਿੰਪਲ ਸਲਵਾਰਾਂ ਤਿਆਰ ਕਰਦੇ ਹਾਂ ਉਵੇਂ ਹੀ ਆਪਾਂ ਬਣਾਉਣ ਲੱਗ ਜਾਂਦੇ ਹਾਂ। ਪਰ ਇਹ ਸਲਵਾਰ ਉਸ ਤਰੀਕੇ ਨਾਲ ਬਿਲਕੁਲ ਵੀ ਨਹੀਂ ਬਣਦੀ ਜਿਹੜੇ ਤਰੀਕੇ ਨਾਲ ਆਪਾਂ ਆਮ ਬਣਾਉਣੇ ਆ। ਇਹ ਬਣਦੀ ਹੈ ਇੱਕ ਹੋਰ ਤਰੀਕੇ ਨਾਲ, ਜਿਹੜੀ ਪੌਂਚੇ ਤੇ ਵੀ ਜਿਹੜੀ ਮੂਹਰੀ ਤੇ ਆਪਣਾ ਪੌਂਚਾ ਨਾ ਡਿੱਗੇ। ਇਹ ਕੀ ਤਰੀਕਾ ਗਾ, ਕਿਹੜੇ ਤਰੀਕੇ ਨਾਲ ਇਹ ਆਪਾਂ ਨੇ ਸਲਵਾਰ ਬਣਾਉਣੀ ਆ, ਇਹ ਆਪਾਂ ਤੁਹਾਨੂੰ ਸਾਰਾ ਇਸ ਵੀਡੀਓ 'ਚ ਦਿਖਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਜਿਵੇਂ ਕਿ ਆਪਣਾ ਦੇਖੋ YouTube ਦਾ ਐਡਾ ਵੱਡਾ ਪਰਿਵਾਰ ਆ, ਤਾਂ ਕਰਕੇ ਸਾਰੀਆਂ ਭੈਣਾਂ ਦੇਖੋ ਆਪਣੇ ਚੈਨਲ ਨਾਲ ਜੁੜੀਆਂ ਹੋਈਆਂ, ਕੰਮ ਸਿੱਖਦੀਆਂ ਵੀ ਆ, ਤਾਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਤੇ ਇਹ ਸਲਵਾਰ ਕਿਵੇਂ ਬਣਦੀ ਆ, ਕਿਹੜਾ ਤਰੀਕਾ ਗਾ ਇਹ ਸਲਵਾਰ ਬਣਾਉਣ ਦਾ, ਚਲੋ ਜੀ ਦੇਖਦੇ ਆ ਆਪਣੀ ਇਸ ਵੀਡੀਓ ਵਿੱਚ। ਹਾਂਜੀ, ਪਹਿਲਾਂ ਦੇਖੋ ਆਪਾਂ ਨੇ ਲੰਬੀਆਂ ਹਾਂਜੀ ਪਹਿਲਾਂ ਆਪਾਂ ਨੇ ਦੇਖੋ ਲੰਬੀਆਂ ਸਲਾਈਆਂ ਪਾਈਆਂ ਨੇ, ਕੱਲੀਆਂ ਦੇਖੋ ਲੰਬੀਆਂ ਸਲਾਈਆਂ ਪਾਈਆਂ ਨੇ। ਲਾਈਨਿੰਗ ਵਾਲੀ ਸਲਵਾਰ ਆ ਇਹ, ਬਸ ਸਿੰਪਲ ਆਪਾਂ ਨੇ ਸਲਾਈਆਂ ਪਾ ਲਈਆਂ ਪਹਿਲਾਂ। ਹੁਣ ਆਪਾਂ ਨੇ ਉੱਪਰੋਂ ਨਹੀਂ ਛੇੜਨਾ, ਬੈਲਟ ਵਗੈਰਾ ਆਪਾਂ ਨੇ ਕੁਛ ਨਹੀਂ ਲਾਉਣਾ ਹਜੇ, ਬਸ ਲੰਬੀਆਂ ਸਲਾਈਆਂ ਪਾ ਕੇ ਤੇ ਬਸ ਥੱਲੋਂ ਮੂਹਰੀ ਨੂੰ ਮਾੜਾ ਮਾੜਾ ਆਪਾਂ ਨੇ ਛਾਂਟ ਦੇਣਾਗਾ, ਦੋ ਦੋ ਸੂਤ ਵਾਲਾ ਨਹੀਂ, ਸਿਰਫ ਦੋ ਦੋ ਸੂਤ। ਉਸ ਤੋਂ ਬਾਅਦ ਪੈਰ ਪੈਰ ਦੀ ਆਪਾਂ ਨੇ ਸਿਲਾਈ ਲਾਈ ਆ ਕਢਾਈ ਦੇ ਨਾਲ, ਕਢਾਈ ਦੇ ਨਾਲ ਨਾਲ ਪੈਰ ਪੈਰ ਦੀ ਸਿਲਾਈ ਲਾਈ ਆ। ਸਿਲਾਈ ਤਾਂ ਲਾਈ ਆ ਵੀ ਜਿਹੜੀ ਲਾਈਨਿੰਗ ਆ ਉਹ ਆਪਣੀ ਵੀ ਪਰਾਂ ਨਾ ਹੋਵੇ ਜਾਂ ਬਲ ਨਾ ਪਵੇ ਲਾਈਨਿੰਗ 'ਚ, ਤਾਂ ਕਰਕੇ ਆਪਾਂ ਨੇ ਇਹ ਸਿਲਾਈ ਲਾਈ ਆ। ਬੁਕਰਮ ਆਪਾਂ ਨੇ ਲੈਤੀ ਹੈ ਦੋ ਇੰਚ, ਬੁਕਰਮ ਆਪਾਂ ਲੈਤੀ ਹੈ ਕਢਾਈ ਦੇ ਹਿਸਾਬ ਨਾਲ। ਜਿਵੇਂ ਕਿ ਹੁਣ ਆਪਾਂ ਕਢਾਈ ਜਿਹੜੀ ਆਪਣੀ ਹੈਗੀ ਆ, ਇਹ ਆਪਾਂ ਨੇ ਸਿਲਾਈ ਪੈਰ ਪੈਰ ਦੀ ਲਾ ਲਈ ਨਾਲ, ਤੇ ਜਿਹੜੀ ਬੁਕਰਮ ਲੈਤੀ ਆ ਇਹ ਆਪਾਂ ਲੈਤੀ ਆ ਦੋ ਇੰਚ। ਜਿਵੇਂ ਕਢਾਈ ਆਪਣੀ ਹੈਗੀ ਆ ਇਹ ਡੇਢ ਇੰਚ 'ਚ ਕਢਾਈ ਆ, ਅੱਧਾ ਇੰਚ ਆਪਾਂ ਨੇ ਜ਼ਿਆਦਾ ਲੈਤੀ ਆ ਕਿਉਂਕਿ ਪੈਰ ਪੈਰ ਦਾ ਦਬਾਅ ਇੱਧਰ ਆ ਜੂ, ਪੈਰ ਪੈਰ ਦਾ ਦਬਾਅ ਇੱਧਰ ਆ ਜੂ।
ਇਹ ਬੁਕਰਮ ਆਪਾਂ ਉਸੇ ਤਰੀਕੇ ਨਾਲ ਹੀ ਜੜਨੀ ਆ ਜਿਵੇਂ ਆਪਾਂ ਆਮ ਜੜਦੇ ਹੁੰਦੇ ਆਗੇ, ਉਦਾਂ ਹੀ ਇਹ ਬੁਕਰਮ ਜੜਾਂਗੇ ਬਸ। ਸਿਲਾਈ ਲਾਈ ਦਾ ਫਾਇਦਾ ਇਹ ਹੁੰਦਾ ਗਾ ਵੀ ਇਹਦੇ ਵਿੱਚ ਕੋਈ ਵਲ ਨਹੀਂ ਪੈਂਦਾ ਫਿਰ, ਕਿਉਂਕਿ ਡਬਲ ਕੱਪੜਾ ਹੋ ਜਾਂਦਾ ਨਾ। ਇਸੇ ਤਰੀਕੇ ਨਾਲ ਆਪਾਂ ਦੂਜੀ ਸਾਈਡ ਬੁਕਰਮ ਤੇ ਸਿਲਾਈ ਲਾਉਣੀ ਆ। ਸਿਲਾਈਆਂ ਦੇਖੋ ਲਾਤੀਆਂ ਸੀ ਦੋਨੇ। ਹੁਣ ਆਪਾਂ ਜਿਹੜੀ ਬੁਕਰਮ ਨੂੰ ਜਿਹੜਾ ਉੱਪਰ ਕੱਪੜਾ, ਇਹਨੂੰ ਆਪਾਂ ਨੇ ਦੁਬਾਰੇ ਸਿਲਾਈ ਲਾਉਣੀ। ਇਹਦੇ ਵਿੱਚ ਕੋਈ ਵੀ ਵਲ ਨਹੀਂ ਪੈਣਾ ਚਾਹੀਦਾ। ਜਦੋਂ ਆਪਾਂ ਇਹ ਸਿਲਾਈ ਲਾਉਣੇ ਆ ਨਾ, ਕੱਪੜਾ ਆਪਣਾ ਸਾਫ਼ ਹੋਣਾ ਚਾਹੀਦਾ ਜਮਾਂ, ਕਿਉਂਕਿ ਜਿੰਨਾ ਕੱਪੜਾ ਸਾਫ਼ ਹੋਊਗਾ ਉਨੀ ਵੱਧ ਇਹ 'ਤੇ ਸਫਾਈ ਆਊਗੀ। ਦੇਖੋ, ਇੱਦਾਂ ਸਿਲਾਈ ਲਾ ਲਈ ਤੀ, ਇਹਨੂੰ ਮੋੜ ਲਿਆ, ਮੋੜ ਕੇ ਬਸ ਇੱਦਾਂ ਹੀ ਸਿਲਾਈ ਲਾ ਦੇਣੀ ਹੈ। ਹੁਣ ਜਦੋਂ ਇਹ ਦੋਨੇ ਆਪਣੀਆਂ ਸਿਲਾਈਆਂ ਲੱਗ ਗਈਆਂ, ਮੇਨ ਕੰਮ ਆਉਂਦਾ ਦੇਖੋ ਜਦੋਂ ਹੁਣ ਆਪਾਂ ਕਢਾਈ ਦੇ ਨਾਲ ਨਾਲ ਸਿਲਾਈ ਲਾਉਣੀ ਆ ਉਦੋਂ। ਦੇਖੋ, ਬੁਕਰਮ ਜਮਾ ਸਿੱਧੀ ਸਿੱਧੀ ਆਪਣੀ ਜੜੀ ਗਈ, ਕੋਈ ਵੀ ਵਲ ਨਹੀਂ ਹੈਗਾ ਕੱਪੜੇ ਦੇ ਵਿੱਚ। ਇਹ ਫਾਇਦਾ ਹੁੰਦਾ ਜਦੋਂ ਸਿਲਾਈ ਲਾਉਣੇ ਆਪਾਂ ਵੀ ਕੋਈ ਵੀ ਵਲ ਨਾ ਪਵੇ। ਹੁਣ ਇਹਨੂੰ ਆਪਾਂ ਮੋੜਨਾ ਦੁਬਾਰੇ, ਮੋੜ ਕੇ ਆਪਾਂ ਨੇ ਸਿਲਾਈ ਲਾਉਣੀ ਆ, ਪੈਰ ਪੈਰ ਦੀ ਸਿਲਾਈ ਲਾਉਣੀ ਆ। ਜਿਹੜੀ ਆਪਾਂ ਪਹਿਲਾਂ ਸਿਲਾਈ ਲਾਈ ਸੀ ਨਾ ਵੀ ਜਿਹਦੇ ਨਾਲ ਕੱਪੜਾ ਖੜ ਜੇ, ਉਹ ਦੇਖੋ ਜਮਾ ਮੇਨ ਤੇ ਆਈ ਆ, ਪੈਰ ਤੇ ਆਈ ਆ। ਪੈਰ ਤੇ ਆਪਾਂ ਹੋਰ ਲਾਉਣੀ ਆ, ਬਸ ਉਹਦੇ ਉੱਤੇ ਹੀ ਸਿਲਾਈ ਲਾ ਦਾਂਗੇ ਆਪਾਂ। ਇਹ ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਵੀ ਜਿਹੜੀ ਕਢਾਈ ਵਾਲੀ ਸਲਵਾਰ ਹੁੰਦੀ ਆ ਵੀ ਉਹ ਸਾਡੇ ਪੈਰਾਂ ਤੇ ਡਿੱਗਦੀ ਹੈਗੀ, ਤੇ ਉਹਦੇ ਬਾਰੇ ਆਪਾਂ ਦੇਖਦੇ ਹਾਂ ਵੀ ਕਿਵੇਂ ਇਹ ਪੈਰਾਂ ਤੇ ਡਿੱਗਦੀ ਆ ਸਲਵਾਰ, ਕੀ ਕਾਰਨ ਹੁੰਦਾ, ਉਹ ਤੁਹਾਨੂੰ ਸਾਰਾ ਇਸ ਵੀਡੀਓ 'ਚ ਪਤਾ ਲੱਗ ਜੂਗਾ। ਹੁਣ ਆਪਾਂ ਨੇ ਦੇਖੋ ਸਿਲਾਈ ਤਾਂ ਲਾਤੀ, ਥੱਲੇ ਸਿਲਾਈ ਵੀ ਲਾਤੀ, ਸਕਰੋਲ ਵੀ ਕਰਤੀ, ਤੇ ਹੁਣ ਵਾਰੀ ਆਉਂਦੀ ਆ ਉੱਪਰ ਦੀ। ਉੱਪਰ ਆਪਾਂ ਇੱਥੇ ਸਿਲਾਈ ਨਹੀਂ ਲਾਉਂਦੇ, ਜੇ ਆਪਾਂ ਸਿਲਾਈ ਲਾਤੀ ਫਿਰ ਜਿਹੜੀ ਆਪਣੀ ਕਢਾਈ ਆ ਸਾਰੀ ਖਰਾਬ ਹੋ ਜੂਗੀ। ਇਹਨੂੰ ਆਪਾਂ ਨੇ ਇੱਕ ਹੋਰ ਤਰੀਕੇ ਨਾਲ ਆਪਾਂ ਸੈੱਟ ਕਰਾਂਗੇ ਇਹ ਕੱਪੜਾ। ਇੱਥੇ ਆਪਾਂ ਨੇ ਕੀ ਕਰਨਾ, ਇੱਥੇ ਆਪਾਂ ਨੇ ਦੂਹਰਾ ਧਾਗਾ ਲੈਣਾ, ਜਿਵੇਂ ਦੋ ਲੜਾ ਧਾਗਾ ਹੁੰਦਾ ਗਾ ਉਸ ਤਰੀਕੇ ਨਾਲ ਧਾਗਾ ਲੈਣਾ ਗਾ। ਇੱਥੇ ਆਪਾਂ ਨਾ ਸਾਰੇ ਤੇ ਤਰਪਾਈ ਕਰਨੀ ਆ ਦੂਹਰੇ ਧਾਗੇ ਨਾਲ। ਤਰਪਾਈ ਕਰਨ ਦਾ ਮਤਲਬ ਇਹੀ ਹੁੰਦਾ ਵੀ ਇੱਕ ਤਾਂ ਦੇਖੋ ਜਿਹੜੀ ਕਢਾਈ ਆ ਉਹ ਨਹੀਂ ਖਰਾਬ ਹੋਊਗੀ। ਨੰਬਰ ਦੋ ਦੇਖੋ ਜਦੋਂ ਕਢਾਈ ਦੇ ਵਿੱਚ ਨਾ ਸਿਲਾਈ ਜਿਹੀ ਲੱਗ ਜਾਂਦੀ ਆ ਤਾਂ ਉਹ ਸਮਝ ਲਓ ਥੋੜ੍ਹੀ ਜਿਹੀ ਖਰਾਬ ਜਿਹੀ ਲੱਗਦੀ ਆ, ਦੇਖਣ ਨੂੰ ਵਧੀਆ ਜਿਹੀ ਨਹੀਂ ਲੱਗਦੀ, ਤਾਂ ਕਰਕੇ ਇੱਥੇ ਆਪਾਂ ਨੇ ਤਰਪਾਈ ਕਰਨੀ ਆ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਵੀ ਸਾਡੀ ਮੂਹਰੀ ਤੇ ਕਢਾਈ ਵਾਲੀ ਮੂਹਰੀ ਉੱਪਰ ਜਿਵੇਂ ਕਿ ਝੋਲ ਜਿਹਾ ਪੈਂਦਾ ਗਾ, ਤੇ ਉਹ ਆਪਣੀ ਵੀਡੀਓ ਜ਼ਰੂਰ ਦੇਖਣ ਵੀ ਕਢਾਈ ਵਾਲੀ ਸਲਵਾਰ ਕਿਸ ਤਰ੍ਹਾਂ ਤਿਆਰ ਕੀਤੀ ਜਾਂਦੀ ਆ, ਇਹ ਆਪਾਂ ਤੁਹਾਨੂੰ ਸਾਰਾ ਇਸ ਵੀਡੀਓ 'ਚ ਦਿਖਾਵਾਂਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਲਓ ਜੀ, ਆਪਾਂ ਇਸੇ ਤਰੀਕੇ ਨਾਲ ਨਾ ਸਾਰੇ ਤੇ ਤਰਪਾਈ ਕਰ ਦੇਣੀ ਆ ਬਰੀਕ ਬਰੀਕ। ਤਰਪਾਈ ਆਪਾਂ ਨੇ ਦੋਨਾਂ ਤੇ ਕਰਤੀ। ਸਫਾਈ ਦੇਖੋ ਤੁਸੀਂ, ਇੱਧਰ ਵੀ ਭੋਰਾ ਵਲ ਨਹੀਂ ਹੈਗਾ, ਕਢਾਈ ਦੇ ਨਾਲ ਨਾਲ ਤਰਪਾਈ ਹੋ ਗਈ ਦੇਖੋ। ਇਸੇ ਤਰੀਕੇ ਨਾਲ ਇੱਧਰ ਆਪਾਂ ਨੇ। ਲਓ ਜੀ, ਜਿਹੜਾ ਮੂਹਰੀਆਂ ਦਾ ਕੰਮ ਆ ਉਹ ਆਪਣਾ ਪੂਰਾ ਹੋ ਗਿਆ। ਤੇ ਹੁਣ ਆਪਾਂ ਦੇਖਦੇ ਹਾਂ ਵੀ ਬੈਲਟ ਕਿਵੇਂ ਲਾਉਣਾ ਗਾ, ਵੀ ਜਿਹੜੀ ਆਪਣੀ ਸਲਵਾਰ ਆ ਮੂਹਰੀ ਦੇ ਉੱਪਰ ਨਾ ਡਿੱਗੇ। ਇਹਦੀ ਆਪਾਂ ਇੱਕ ਵਾਰੀ ਤੈਅ ਲਾ ਲਈਏ ਸਲਵਾਰ ਦੀ। ਚੌਂਤੀ ਇੰਚ ਆਪਾਂ ਨੇ ਲੰਬਾਈ ਕਰਨੀ ਆ ਤਿਆਰ। ਆ ਦੇਖੋ ਇੱਥੇ ਚੌਂਤੀ ਹੋ ਗਿਆ ਪੂਰਾ ਮੂਹਰੀ ਤੇ। ਹੁਣ ਆਪਾਂ ਬੈਲਟ ਕਨੀ ਜਾਂਦੇ ਆ। ਇੱਥੇ ਆਪਾਂ ਅੱਧਾ ਇੰਚ ਨਾ ਦਬਾ ਦਾ ਰੱਖਣਾ ਪੈਣਾ, ਜ਼ੂਮ ਕਰਕੇ ਦਿਖਾਉਣੇ ਆ। ਦੇਖੋ ਅੱਧਾ ਇੰਚ ਆਪਾਂ ਯਾਨੀ ਕਿ ਇੰਨਾ ਦਬਾ ਆਪਾਂ ਨੇ ਲੈਣਾ ਗਾ। ਇੱਥੋਂ ਤੱਕ ਆਪਾਂ ਨੇ ਇਹਦੀ ਕਟਾਈ ਕਰਨੀ ਆ, ਇੱਥੋਂ ਤੱਕ, ਠੀਕ ਆ ਜੀ। ਹੁਣ ਆਪਾਂ ਲਾ ਕੇ ਦੇਖੀਏ ਇਹਨੂੰ, ਆਪਾਂ ਭੁੱਲ ਜਾਓ ਤੁਸੀਂ ਵੀ ਆਹ ਕੱਪੜਾ ਹੈਗਾ, ਇਹਨੂੰ ਛੱਡ ਦਿਓ। ਜਿੱਥੇ ਨਿਸ਼ਾਨੀ ਆ ਬਸ ਉੱਥੋਂ ਤੱਕ ਆਪਾਂ ਨੇ। ਆਹ ਦੇਖੋ ਪੂਰਾ ਚੌਂਤੀ ਇੰਚ ਆਪਣਾ ਲੰਬਾਈ ਆ ਜਿਹੜੀ ਆ ਗਈ। ਹੁਣ ਆਪਾਂ ਇੱਧਰੋਂ ਇਹਦੀ ਕਟਾਈ ਕਰਦੇ ਹਾਂ। ਇੱਕ ਵਾਰੀ ਆਪਾਂ ਸਿੱਧਾ ਹੀ ਕੱਟਾਂਗੇ, ਇਹ 'ਚ ਕੋਈ ਆਪਾਂ ਨੇ ਢਾਲ ਨਹੀਂ ਪਾਉਣੀ। ਲਓ ਜੀ, ਇੱਦਾਂ ਆਪਾਂ ਕੱਟਦਾ ਕੱਪੜਾ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਛਾਂਟ। ਛਾਂਟ ਆਪਾਂ ਪੌਣੇ ਇੰਚ ਦੀ ਪਾਉਣੇ ਆ। ਊਂ ਤਾਂ ਦੇਖੋ ਆਪਾਂ ਅੱਧੇ ਇੰਚ ਦੀ ਛਾਂਟ ਪਾਉਣੇ ਹੁੰਦੇ ਆ, ਪਰ ਇਹਦੀ ਮੂਰੀ ਤੇ ਵਰਕ ਆਗਾ, ਇਹਦੇ ਵਰਕ ਕਰਕੇ ਆਪਾਂ ਪੌਣੇ ਇੰਚ ਦੀ ਛਾਂਟ ਪਾਉਣੀ ਹੈ। ਇਹਦੇ ਵਿੱਚ ਪੌਣੇ ਇੰਚ ਦੀ ਛਾਂਟ ਨਾਲ ਵੀ ਜਿਹੜੀ ਇਹਦੀ ਮੂਹਰੀ ਆ ਬਹੁਤ ਵਧੀਆ ਜਾਣੀ ਕਿ ਹੋਊਗੀ, ਕਿਉਂਕਿ ਮੂਹਰੀ ਦੇ ਉੱਤੇ ਨਹੀਂ ਡਿੱਗੂਗਾ ਪੌਂਚਾ। ਸਮੱਸਿਆ ਇਹੀ ਆਉਂਦੀ ਹੈ ਜਦੋਂ ਆਪਾਂ ਮੂਹਰੀ ਵਰਕ ਵਾਲੀ ਸਲਵਾਰ ਤਿਆਰ ਕਰਦੇ ਹਾਂ ਵੀ ਜਿਹੜੀ ਉਹਦੀ ਮੂਹਰੀ ਆ ਨਾ, ਉਹ ਪੈਰ ਦੇ ਉੱਪਰ ਡਿੱਗਦੀ ਹੈਗੀ। ਜਿਵੇਂ ਆਪਾਂ ਕਹਿੰਦੇ ਹਾਂ ਵੀ ਵਲ ਪੈਂਦਾ ਜਾਂ ਕਹਿੰਦੇ ਹਾਂ ਝੋਲ ਪੈਂਦਾ, ਇਹ ਤਰੀਕਿਆਂ ਦੀਆਂ ਸਮੱਸਿਆ ਆਪਾਂ ਨੂੰ ਆਉਂਦੀਆਂ ਨੇ। ਪਰ ਜਿਹੜਾ ਤਰੀਕਾ ਆਪਾਂ ਨੇ ਦੱਸਿਆ, ਜੇ ਇਹ ਤਰੀਕੇ ਨਾਲ ਤੁਸੀਂ ਸਲਵਾਰ ਤਿਆਰ ਕਰੋਗੇ ਤੁਹਾਨੂੰ ਕੋਈ ਵੀ ਸਮੱਸਿਆ ਨਹੀਂ ਆਊਗੀ, ਕੋਈ ਝੋਲ ਨਹੀਂ ਪਊਗਾ, ਕੋਈ ਪੈਰ ਦੇ ਉੱਪਰ ਸਲਵਾਰ ਨਹੀਂ ਡਿੱਗਣੀ, ਬਹੁਤ ਵਧੀਆ ਸਲਵਾਰ ਤਿਆਰ ਹੋਊਗੀ। ਇਹ ਸਲਵਾਰ ਆਪਾਂ ਜਿਹੜੀ ਆਪਾਂ ਤਿਆਰ ਕਰਨੀ ਹੈ ਵਰਕ ਵਾਲੀ ਹੀ ਕਰਦੇ ਹਾਂ ਤਿਆਰ। ਜਿਹੜੀ ਆਮ ਨੋਰਮਲ ਬਣਾਉਣੇ ਆ ਉਹ ਤਾਂ ਉਸੇ ਤਰੀਕੇ ਨਾਲ ਹੀ ਆਪਾਂ ਨੇ ਤਿਆਰ ਕਰਨੀ ਹੁੰਦੀ ਹੈਗੀ, ਅਤੇ ਜਿਹੜੀ ਵਰਕ ਵਾਲੀ ਹੁੰਦੀ ਹੈ ਇਹ ਆਪਾਂ ਪਹਿਲਾਂ ਮੂਰੀ ਤਿਆਰ ਕਰਨੀ ਆ, ਫਿਰ ਆਪਾਂ ਉਸ ਤੋਂ ਬਾਅਦ ਆਪਾਂ ਨੇ ਇਹਦਾ ਬੈਲਟ ਲਾਉਣਾ ਗਾ। ਸਾਢੇ ਸੱਤ ਦੇ ਵਿੱਚ ਆਪਾਂ ਇਹਨੇ ਵਲ ਪਾਉਣੇ ਆਗੇ, ਕਿਉਂਕਿ ਜਿਹੜਾ ਇਹਦਾ ਬੈਲਟ ਆ, ਬੈਲਟ ਇਹਦਾ ਚੌਵੀ ਇੰਚ ਦਾ ਹੈਗਾ ਤਿਆਰ। ਸਾਢੇ ਸੱਤ 'ਚ ਇਹਦੇ ਵਲ ਪਾਵਾਂਗੇ ਸਾਰੇ ਆਪਾਂ। ਇਹ ਤਰੀਕੇ ਨਾਲ ਦੇਖੋ ਤੁਸੀਂ ਜਿਹੜੀ ਸਲਵਾਰ ਦਾ ਬੈਲਟ ਜਿਹੜਾ ਤੁਸੀਂ ਲਾ ਸਕਦੇ ਹੋਗੇ। ਅਤੇ ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਦਿਖਾਤਾ ਇਸ 'ਚ ਵੀ ਕਿਵੇਂ ਆਪਾਂ ਇਹਦਾ ਮੂਰੀ ਤਿਆਰ ਕਰਨੀ ਆ, ਕਿਵੇਂ ਆਪਾਂ ਇਹਦੇ ਵਿੱਚ ਢਾਲ ਪਾਉਣੀ ਆ, ਕਿੰਨੀ ਢਾਲ ਪਾਉਣੀ ਹੈਗੀ, ਕਿਸ ਤਰ੍ਹਾਂ ਇਹਦੀ ਮਿਣਤੀ ਕਰਨੀ ਹੈਗੀ। ਇਹ ਸਾਰੀਆਂ ਗੱਲਾਂ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਿਆ ਗਾ, ਕਿਉਂਕਿ ਤੁਹਾਨੂੰ ਪ੍ਰੋਪਰ ਸਾਰਾ ਪਤਾ ਲੱਗ ਜੂਗਾ। ਇਹ ਆਪਣੀ ਅੱਜ ਦੀ ਵੀਡੀਓ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਜੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਜੇ ਕਈ ਜਿਹੜਾ ਇਹਦਾ ਅਗਲਾ ਪਾਰਟ ਆ ਨਾ ਉਹ ਆਪਾਂ ਨੇ ਲਾਉਣਾ ਸੀ, ਉਹ ਡਿਲੀਟ ਹੋ ਗਿਆ ਤਾਂ ਕਰਕੇ। ਅਤੇ ਹੁਣ ਦੇਖੋ ਇੱਥੋਂ ਤੱਕ ਤੁਹਾਨੂੰ ਆਪਾਂ ਸਾਰੀ ਇਹਦੇ ਵਿੱਚ ਸਮਝਾ ਤਾ, ਕਿਉਂਕਿ ਮੇਨ ਗੱਲ ਹੁੰਦੀ ਆ ਵੀ ਇਹਦੀ ਛਾਂਟ ਕਿਵੇਂ ਪਾਉਣੀ ਆ ਅਤੇ ਇਹਦੀ ਮੂਰੀ ਕਿਵੇਂ ਜੜਨੀ ਆ, ਉਹ ਆਪਾਂ ਸਾਰੀਆਂ ਗੱਲਾਂ ਇਹਦੇ ਵਿੱਚ ਆਪਾਂ ਤੁਹਾਨੂੰ ਦੱਸਤੀਆਂ। ਅਤੇ ਜੇ ਕਈ ਵਾਰ ਨਾ ਪਤਾ ਲੱਗੇ ਤਾਂ ਵੀਡੀਓ ਦੁਬਾਰਾ ਦੇਖ ਲਿਓ, ਕਿਉਂਕਿ ਫਿਰ ਸਮਝ ਆ ਜੂਗੀ। ਬੈਲਟ 'ਚ ਜਿਹੜਾ ਕਰੀਜ਼ ਦਾ ਵਾਲਾ ਸਾਢੇ ਪੰਜ ਇੰਚ ਪਾਉਣਾ ਆਪਾਂ ਨੇ, ਅਤੇ ਸਾਰੇ ਵਲ ਆਪਾਂ ਇਹਦੇ ਸੱਤ ਇੰਚ 'ਚ ਪਾਵਾਂਗੇ, ਅਤੇ ਵਲ ਹਮੇਸ਼ਾ ਬੈਲਟ ਦੇ ਹਿਸਾਬ ਨਾਲ ਪੈਂਦੇ ਹੁੰਦੇ ਆ। ਅਤੇ ਵੀਡੀਓ ਵਧੀਆ ਲੱਗੀ ਜੀ ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਕਮੈਂਟ ਕਰਕੇ ਦੱਸਿਓ।